ਪੰਜਾਬ ਪੁਲਿਸ ਨੂੰ ਉਸ ਭਾਰੀ ਸਫਲਤਾ ਮਿਲੀ ਜਦੋਂ ਲਾਰੈਂਸ ਬਿਸ਼ਨੋਈ ਤੇ ਰਾਜਾ ਗੈਂਗ ਨਾਲ ਸੰਬੰਧਿਤ ਤਿੰਨ ਗੁਰਗਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਕੋਲੋਂ ਭਾਰੀ ਅਸਲਾ ਬਰਾਮਦ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਯੋਗੇਸ਼ ਕੁਮਾਰ ਐਸਪੀ ਪਟਿਆਲਾ ਨੇ ਦੱਸਿਆ ਕਿ ਪਟਿਆਲਾ ਪੁਲਿਸ ਨੂੰ ਉਸ ਸਫਲਤਾ ਮਿਲੀ ਜੋ ਸੂਚਨਾ ਆਧਾਰ ਤੇ ਲਾਰੈਂਸ ਬਿਸ਼ਨੋਈ ਨਾਲ ਸੰਬੰਧਿਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇੱਕ ਨੂੰ ਰਾਜਾ ਗੈਂਗ ਨਾਲ, ਜਿਨ੍ਹਾਂ ਦੀ ਆਪਸ ਵਿੱਚ ਕਾਫੀ ਖਹਿਬਾਜ਼ੀ ਹੈ। ਇਹਨਾਂ ਕੋਲੋਂ ਅਸਲਾ ਬਰਾਮਦ ਕੀਤਾ ਗਿਆ, ਚਾਰ ਪਿਸਤੌਲਾਂ ਤੇ 26 ਦੇ ਕਰੀਬ ਕਾਰਤੂਸ ਬਰਾਮਦ ਕੀਤੇ ਗਏ ਨੇ। ਇਹ ਕਾਰਤੂਸ ਤੇ ਗੋਲੀ ਸਿੱਕਾ ਇੱਕ ਦੂਜੇ ਗੈਂਗ ਉੱਪਰ ਵਰਤਣਾ ਸੀ, ਇਸ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਕਾਬੂ ਕਰ ਲਏ ਗਏ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਐਸਪੀ ਯੋਗੇਸ਼ ਸ਼ਰਮਾ।
ਸੀਕ੍ਰੇਟ ਇਨਫੋਰਮੇਸ਼ਨ ਤੇ ਸਵਿਫਟਲੀ ਐਕਟ ਕਰਦੇ ਹੋਏ ਪਟਿਆਲਾ ਪੁਲਿਸ ਨੇ ਤਿੰਨ ਮੁਲਜ਼ਮ ਅਰੈਸਟ ਕੀਤੇ ਆ, ਜੋ ਦੋ ਵੱਖ-ਵੱਖ ਗੈਂਗਸ ਦੇ ਨਾਲ ਐਸੋਸੀਏਟਡ ਨੇ। ਇਹ ਤਿੰਨੇ ਮੁਲਜ਼ਮ ਜੋ ਉਹਨਾਂ ਦੇ ਵਿੱਚੋਂ ਦੋ ਮੁਲਜ਼ਮ ਹੈਗੇ ਆ, ਰੋਹਿਤ ਉਰਫ ਚੀਕੂ ਐਂਡ ਸੁਖਪਾਲ ਸੁੱਖ। ਤਾਂ ਉਹ ਤਿੰਨੇ ਦੋਸ਼ੀਆਂ ਤੋਂ ਚਾਰ ਪਿਸਟਲ, ਇਲੀਗਲ ਪਿਸਟਲ ਰਿਕਵਰ ਹੋਏ ਆ ਤੇ 26 ਦੇ ਕਰੀਬ ਜਿਹੜੇ ਰੌਂਦ ਰਿਕਵਰ ਹੋਏ ਆ। ਜੋ ਰੋਹਿਤ ਉਰਫ ਚੀਕੂ ਤੇ ਸੁਖਪਾਲ ਸੁੱਖ ਹੈ, ਇਹ ਲਾਰੈਂਸ ਗਰੁੱਪ ਨਾਲ ਐਸੋਸੀਏਟਡ ਨੇ। ਇਹ ਲੋਕਲ ਜੋ ਰਾਈਵਲਰੀ ਚੱਲ ਰਹੀ ਸੀਗੀ ਤੇਜਪਾਲ ਤੇ ਪੁਨੀਤ ਗੋਲਾ ਦੇ ਵਿੱਚ, ਇਹ ਤੇਜਪਾਲ ਦੇ ਸਾਥੀ ਨੇ। ਤੇਜਪਾਲ ਦਾ ਥੋੜੇ ਮਹੀਨੇ ਪਹਿਲਾਂ ਇੱਥੇ ਮਰਡਰ ਹੋ ਗਿਆ ਸੀਗਾ ਸਨੌਰੀ ਅੱਡੇ ਤੇ, ਜਿਹਦੇ 'ਚ ਪੁਨੀਤ ਗੋਲਾ ਅਰੈਸਟ ਕੀਤਾ ਸੀਗਾ ਅਗਸਤ ਦੇ ਮਹੀਨੇ ਦੇ ਵਿੱਚ after a brief encounter by CIA Patiala and Kotwali Patiala. ਤਾਂ ਉਸ ਮਰਡਰ ਕਰਕੇ ਇਹਨਾਂ ਦੀ ਰੰਜਿਸ਼ ਚੱਲ ਰਹੀ ਸੀ ਆਪਸ ਦੇ ਵਿੱਚ। ਸੋ ਰੋਹਿਤ ਉਰਫ ਚੀਕੂ, ਇਹ ਨਵ ਲਾਹੌਰੀਆ ਦੇ ਨਾਲ ਜੇਲ੍ਹ ਦੇ ਵਿੱਚ ਰਿਹਾ ਤੇ ਇੱਥੇ ਸੱਤ ਪਰਚੇ ਦਰਜ ਨੇ, ਜਿਨ੍ਹਾਂ ਦੇ ਵਿੱਚੋਂ ਵੱਖ-ਵੱਖ ਸੰਗੀਨ ਅਪਰਾਧ 307, 302 ਦੇ ਇੱਥੇ ਮੁਕੱਦਮੇ ਦਰਜ ਨੇ। ਸਾਨੂੰ ਦੋ ਪਿਸਟਲ ਮਿਲੇ ਹੈ ਤੇ 14 ਰੌਂਦ ਮਿਲੇ ਹੈ। ਤੋ ਟੋਟਲ ਕੁੱਲ ਮਿਲਾ ਕੇ ਸਾਨੂੰ ਚਾਰ ਇਲੀਗਲ ਪਿਸਟਲ ਤੇ 26 ਰੌਂਦ ਰਿਕਵਰ ਹੋਏ ਆ ਤੇ ਇਹਦੀ ਇਨਵੈਸਟੀਗੇਸ਼ਨ ਅਸੀਂ ਥੋਰਲੀ ਕਰ ਰਹੇ ਹਾਂ। ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਇਨਵੈਸਟੀਗੇਟ ਕਰਾਂਗੇ।